ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਹੈ, ਜਦੋਂ ਹੈ ਨਾ ਉਹ ਆਏ ਸੀ ਹੈ ਨਾ, ਉਦੋਂ ਅਸੀਂ ਵੀ ਸੋਚਿਆ ਹੀ ਵੀ ਹੁਣ ਬਸ ਦਾੜੀ ਕੇਸ ਰੱਖ ਲੈਣੀ ਹੈ। ਸਹੀ ਗੱਲ ਆ, ਮੰਨੀ ਨੇ ਤਾਂ ਹੀ ਕੇਸ ਰੱਖੇ ਆ। ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ, ਕਿਉਂ? ਕਿਉਂਕਿ ਐਦਾਂ ਦੇ ਗਾਣੇ ਆਣਗੇ ਤਾਂ ਆਪਣਾ ਪੰਜਾਬ ਦਾ ਮਾਹੌਲ ਬਦਲੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ warning ਮੂਵੀ ਦੇਖਣ, ਮੈਂ ਤੇ ਮੰਨੀ। ਤੇ ਆਪਾਂ ਤੁਹਾਨੂੰ ਇਹ ਵੀਡੀਓ ਰਿਵਿਊ ਵੀਡੀਓ ਦਿਖਾਵਾਂਗੇ, ਇਹਦੇ 'ਚ ਆਪਾਂ ਰਿਵਿਊ ਕਰਾਂਗੇ ਫਿਲਮ ਦੇਖਣ ਤੋਂ ਬਾਅਦ, ਠੀਕ ਹੈ ਜੀ। ਤੇ ਇਹ ਆਪਣੀ ਮਤਲਬ ਨਵੀਂ ਨਵੀਂ ਕੋਸ਼ਿਸ਼ ਹੈ ਤੇ ਬਾਕੀ ਫੈਮਿਲੀ ਵਲੌਗ ਤਾਂ ਆਉਂਦੇ ਰਹਿਣਗੇ ਹਨਾ, ਉਹਦੇ ਨਾਲ ਨਾਲ ਆਪਾਂ ਇਹ ਵੀ ਸੋਚਦੇ ਹਾਂ ਵੀ ਟਰਾਈ ਕਰੀਏ ਹਨਾ। ਤੇ ਆਪਾਂ ਅੱਜ ਰਿਵਿਊ ਦੇਖਾਂਗੇ, ਫਿਲਮ ਦੇਖ ਕੇ ਤੁਹਾਨੂੰ ਦੱਸਾਂਗੇ ਕਿੱਦਾਂ ਦੀ ਹੈ ਨਾ ਪੰਜਾਬੀ ਸਿਨੇਮਾ, ਮਤਲਬ ਕੀ ਸਿਸਟਮ ਹੈ, ਕਿੱਦਾਂ ਚੱਲ ਰਿਹਾ ਹਨਾ। ਤੇ ਮਤਲਬ ਜ਼ਿਆਦਾ ਨਹੀਂ, ਨਾਰਮਲ ਜਿਹਾ, ਜ਼ਿਆਦਾ ਨਹੀਂ, ਕਿਉਂਕਿ ਆਪਣਾ ਫੈਮਿਲੀ ਵਲੌਗ ਹੈ ਤਾਂ ਕਰਕੇ। ਤੇ ਅੱਜ ਅਸੀਂ ਫਿਲਮ ਦੇਖਣ ਚੱਲੇ, ਸੋਚਿਆ ਵੀ ਅੱਜ ਦੇਖਦੇ ਹਾਂ ਰਿਵਿਊ ਹੈ ਨਾ, ਪਾਉਂਦੇ ਹਾਂ ਫਿਲਮ ਦੇਖ ਕੇ, ਠੀਕ ਹੈ ਜੀ। ਤੇ ਮੈਂ ਹੁਣ ਮੰਨੀ ਨੂੰ ਉੱਥੋਂ ਉਹਦੇ ਆਫਿਸ ਤੋਂ ਚੱਕਣਾ, ਠੀਕ ਹੈ, ਤੇ ਫਿਰ ਆਪਾਂ ਜਾਵਾਂਗੇ ਪਵੇਲੀਅਨ। ਤੇ ਪਵੇਲੀਅਨ ਆਪਣੇ ਹੈਗਾ ਫੁਹਾਰਾ ਚੌਂਕ ਆਪਣੇ ਇੱਥੇ, ਸਾਰਿਆਂ ਨੇ ਸੁਣਿਆ ਹੋਣਾ ਲੁਧਿਆਣੇ ਵਿੱਚ ਪਵੇਲੀਅਨ ਬਹੁਤ ਜ਼ਿਆਦਾ ਫੇਮਸ ਹੈ, ਤੇ ਉੱਥੇ ਆਪਾਂ ਚੱਲੇ ਹਾਂ ਅੱਜ, ਠੀਕ ਹੈ ਜੀ। ਹਾਂਜੀ, ਤੇ ਉਹ ਮੰਨੀ ਆ ਰਿਹਾ, ਸੀਟ ਪਹਿਲਾਂ ਹੀ ਖਾਲੀ ਕਰਤੀ ਆਪਾਂ। ਹਾਂ ਵੀ ਕਿੱਦਾਂ ਫਿਰ ਲਾਲ ਬੋਤਲ?
ਹਾਂਜੀ, ਵਧੀਆ।
ਠੀਕ ਹੈ,
ਹੋਰ ਹੋਰ।
ਚੱਲੀਏ ਜੀ ਹੁਣ ਆਪਾਂ ਫਿਰ।
ਚਲੋ ਚਲੋ। ਨੰਨੂ ਠੀਕ ਹੈ?
ਹਾਂ ਨੰਨੂ ਠੀਕ ਹੈ, ਚੱਲੀਏ ਜੀ ਹੁਣ ਆਪਾਂ ਫਿਰ ਫਿਲਮ ਦੇਖਣ ਚੱਲੀਏ ਹਨਾ। ਅੱਜ warning ਮੈਂ ਅੱਜ ਮਨੀ ਉਹ ਕੀਤਾ ਵੀ ਅੱਜ ਨਾ ਆਪਾਂ ਰਿਵਿਊ ਕਰਾਂਗੇ ਫਿਲਮ ਦਾ, ਫਿਲਮ ਦੇਖਣ ਤੋਂ ਬਾਅਦ, ਸਹੀ ਹੈ ਨਾ?
ਹਾਂ ਹਾਂ, ਦੇਖਣ ਤੋਂ ਬਾਅਦ ਹੀ ਹੋਣਾ ਰਿਵਿਊ ਤਾਂ।
ਹਾਂ, ਦੇਖਣ ਤੋਂ ਬਾਅਦ ਹੀ, ਹੋਰ ਪਹਿਲਾਂ ਰਿਵਿਊ ਕਿੱਦਾਂ ਹੁੰਦਾ, ਠੀਕ ਹੈ। ਤੇ ਆਪਾਂ ਨਵੀਂ ਨਵੀਂ ਕੋਸ਼ਿਸ਼ ਕਰਦੇ ਹਾਂ, ਨਵੀਂ ਚੀਜ਼ ਹੈ, ਠੀਕ ਹੈ।
ਠੀਕ ਹੈ ਠੀਕ ਹੈ। Review master.
Review master ਬਣਨਾ ਆਪਾਂ, ਗੱਡੀ 'ਚ ਹੀ ਬਣਾਵਾਂਗੇ ਪੂਰਾ ਵਲੌਗ, ਠੀਕ ਹੈ ਜੀ। ਤੇ ਗੱਡੀ 'ਚ ਐਂਡ ਕਰ ਦੇਣਾ ਆਪਾਂ, ਠੀਕ ਹੈ। ਬਾਕੀ ਇਸ ਤੋਂ ਪਹਿਲਾਂ ਇੱਕ ਵਲੌਗ ਬਣਿਆ, ਉਹ ਫਿਰ ਉਹ ਅਲੱਗ ਹੈ, ਠੀਕ ਹੈ।
ਹੂੰ।
ਇਹ ਮੈਂ ਨਵਾਂ ਸ਼ੁਰੂ ਕੀਤਾ ਹੁਣੇ ਹੀ, ਠੀਕ ਹੈ।
ਅੱਛਾ ਅੱਛਾ, ਫਿਰ ਤਾਂ ਸਹੀ ਹੈ।
ਆਹੋ, ਤੇ ਇਧਰੋਂ ਰਾਹ ਹੈਗਾ ਸਾਹਮਣੇ।
ਸਵੇਰ ਦਾ ਕੀ ਪ੍ਰੋਗਰਾਮ ਹੈ?
ਸਵੇਰ ਦਾ ਦੇਖਦੇ ਆ, ਸਵੇਰੇ ਪਹਿਲਾਂ ਮੈਚ ਹੈ, ਸ਼ਾਇਦ ਜਾਣਾ ਪਵੇ, ਬਾਕੀ ਦੇਖਦੇ ਆ। ਹਾਂਜੀ, ਤੇ ਹੁਣ ਇੱਕ ਅਸੀਂ ਗੱਲ ਕਰ ਰਹੇ ਸੀ ਵੀ ਅਰਜਨ ਢਿੱਲੋਂ ਦੀ ਐਲਬਮ ਆਈ ਹੈ ਤੇ ਉਹਦਾ ਇੱਕ Song ਆਇਆ ਵੀ ਮੇਰਾ ਬੈਕ ਟੂ ਸਿੱਖੀ।
ਬੈਕ ਟੂ ਸਿੱਖੀ, ਉਹਦੇ ਵਿੱਚ ਸੌਂਗ।
ਤੇ ਹਾਂ, ਦਿਲ ਉਹਦਾ ਚ ਗਾਣਾ ਆਇਆ ਵੀ ਦਿਲ ਕਰਦਾ ਵੀ ਫੇਰ ਹੈ ਨਾ ਕੇਸ ਰੱਖ ਲਵਾਂ। ਤੇ ਅਸੀਂ ਮਤਲਬ ਉਹ ਗਾਣਾ ਸੁਣਿਆ ਬੜਾ, ਮੈਂ ਤਾਂ ਥੋੜਾ ਜਿਹਾ ਸੁਣਿਆ ਹਲੇ, ਮੈਂ ਪੂਰੀ ਐਲਬਮ ਮੰਨੀ ਨੇ ਥੋੜੀ ਜਿਹੀ ਸੁਣੀ ਹੈ, ਦੋ ਚਾਰ ਗਾਣੇ ਹਨਾ, ਦੋ ਤਿੰਨ ਗਾਣੇ ਸੁਣੇ ਆ, ਸਾਰੇ ਸੁਣੇ ਆ।
ਮੈਂ ਸਾਰੇ ਸੁਣੇ, ਸਾਰੇ ਸੁਣੇ, ਥੋੜੇ ਥੋੜੇ ਇੱਕ ਇੱਕ ਪੈਰਾ ਸੁਣਿਆ, ਟੇਸਟ ਲਿਆ ਉਹਦਾ ਗਾਣੇ ਦਾ।
ਹਾਂ, ਤੇ ਉਹ ਯਾਨੀ ਕਿ ਆਪਾਂ ਯਾਨੀ ਕਿ ਸਹੀ ਗੱਲ ਉਹ ਸ਼ੇਅਰ ਕਰਨਾ ਚਾਹੀਦਾ, ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ। ਕਿਉਂ? ਕਿਉਂਕਿ ਐਦਾਂ ਦੇ ਗਾਣੇ ਆਣਗੇ ਤਾਂ ਆਪਣਾ ਪੰਜਾਬ ਦਾ ਮਾਹੌਲ ਬਦਲੇਗਾ।
ਹਾਂ
ਫਿਰ ਮਤਲਬ ਯਾਨੀ ਕਿ ਥੋੜਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਹੈ, ਜਦੋਂ ਹੈ ਨਾ ਉਹ ਆਏ ਸੀ ਹਨਾ, ਉਦੋਂ ਅਸੀਂ ਵੀ ਸੋਚਿਆ ਹੀ ਵੀ ਹੁਣ ਬਸ ਦਾੜੀ ਕੇਸ ਰੱਖ ਲੈਣੀ ਹੈ।
ਹਾਂ,
ਸਹੀ ਗੱਲ ਆ, ਮੰਨੀ ਨੇ ਤਾਂ ਹੀ ਕੇਸ ਰੱਖੇ ਆ, ਹੈਨਾ? ਤੇ ਅਸੀਂ ਸੋਚਿਆ ਵੀ ਕੇਸ ਰੱਖ ਲਈਏ, ਹੈਨਾ, ਵੀ ਰੱਖਣੇ ਚਾਹੀਦੇ, ਆਪਣੀ ਸਿੱਖੀ ਵੱਲ ਨੂੰ ਤੇ ਮੁੜਨਾ ਚਾਹੀਦਾ ਨਾ ਐਟਲੀਸਟ। ਤੇ ਪਰ ਫਿਰ ਹੈ ਨਾ ਉਹੀ ਗੱਲ ਹੈ, ਜੇ ਯਾਨੀ ਕਿ ਜੇ ਮਾਹੌਲ ਉੱਦਾਂ ਦਾ ਬਣਿਆ ਰਵੇ ਤਾਂ ਬੰਦਾ ਨਾ ਬਦਲ ਜਾਂਦਾ ਹੈ, ਤੇ ਜਦੋਂ ਮਾਹੌਲ ਖਰਾਬ ਹੋਣ ਫਿਰ ਬੰਦੇ ਦੀ ਸਾਡੀ ਵੀ ਨੀਅਤ ਚੇਂਜ ਹੋ ਜਾਂਦੀ ਹੈ, ਹਨਾ?
ਬਦਲ ਜਾਂਦਾ।
ਤੇ ਤਾਂ ਕਰਕੇ ਅਸੀਂ ਸੋਚਦੇ ਆ ਵੀ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ। ਇਦਾਂ ਦੇ ਗਾਣੇ ਹੋਰ ਵੀ ਸਿੰਗਰ ਕੱਢਣਗੇ ਨਾ, ਫੇਰ ਮਜ਼ਾ ਆਏਗਾ, ਹੈਨਾ? ਬਾਕੀ ਸਿੰਗਰਾਂ ਨੂੰ ਵੀ ਚਾਹੀਦਾ ਵੀ ਇਦਾਂ ਦੇ ਗਾਣੇ ਕੱਢਣ ਤੇ ਫੇਰ ਨਜ਼ਾਰਾ ਆਏਗਾ। ਹਾਂ ਸਰਦਾਰ ਜੀ, ਸਰਦਾਰ ਜੀ,
ਕਿਸੇ ਦਿਨ ਕੱਪੜੇ ਲੈ ਕੇ ਚੱਲਣੇ ਆ।
ਹਾਂ ਲੈ ਜਾਂਗੇ।
ਲੈ ਕੇ ਜਾਣੇ ਪਹਿਲਾਂ ਬਾਥਰੂਮ ਜਾ ਕੇ।
ਹਾਂ ਹਾਂ ਲੈ ਕੇ ਜਾਵਾਂਗੇ, ਕੋਈ ਨੀ। ਚੱਲ ਯਾਰ ਵਾਸ਼ਰੂਮ ਚੱਲੀਏ। ਹਾਂਜੀ, ਤੇ ਹੁਣ ਅਸੀਂ ਖੜੇ ਆ, ਆਹ ਓਡੀ ਹੈ ਤੇ ਹਲੇ ਤਾਂ ਕੋਈ ਆਇਆ ਨਹੀਂ ਹੈਗਾ। ਆ ਬਸ ਅਸੀਂ ਆ, ਆਪਾਂ ਹੀ ਆ, ਤੇ ਆ ਇੱਕ ਆਇਆ ਬਸ, ਹੋਰ ਕੋਈ ਨਹੀਂ ਆਇਆ। ਹਲੇ 5 ਮਿੰਟ ਰਹਿ ਗਏ ਫਿਲਮ ਨੂੰ।
9:15 ਦਾ ਵੈਸੇ ਹੀ ਇਹਦਾ ਹੈ, ਪਰ 9:30 ਜਾ ਕੇ ਸ਼ੁਰੂ ਹੋਊ।
ਹਾਂ ਸ਼ੁਰੂ ਹੋਣੀ, ਤਾਂ ਹੀ ਉਸ ਹਿਸਾਬ ਨਾਲ ਹੀ ਆਉਂਦੇ ਨਾ ਲੋਕ ਫਿਰ। ਹਾਂ
ਆਪਾਂ ਉਸ ਦਿਨ ਜਲਦੀ ਆ ਗਏ ਸੀ, ਕਿੰਨਾ ਲੇਟ ਸ਼ੁਰੂ ਹੋਇਆ ਸੀ।
ਹਾਂ ਸਹੀ ਗੱਲ ਹੈ। ਚਲੋ ਦੇਖਦੇ ਹਾਂ ਕਦੋਂ ਸ਼ੁਰੂ ਹੁੰਦੀ ਹੈ। ਖਿਡਾਰੀ ਆ ਰਹੀ ਹੈ, ਖਿਡਾਰੀ। ਜੇ ਪੈਸਾ ਬੋਲਦਾ ਹੁੰਦਾ ਜੀ। ਤੇ ਆਪਾਂ ਆ ਗਏ ਹਾਂ ਫਿਲਮ ਵੇਖ ਕੇ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਫਿਲਮ ਕਿੱਦਾਂ ਦੀ ਆ ਤੇ ਕੀ ਹਿਸਾਬ ਕਿਤਾਬ ਸੀਗਾ। ਠੀਕ ਹੈ ਜੀ, ਪਹਿਲਾਂ ਬਾਹਰ ਨਿਕਲ ਲਈਏ ਮਾੜਾ ਜਿਹਾ ਇੱਥੋਂ, ਹੈ ਨਾ, ਪਾਰਕਿੰਗ ਚੋਂ ਬਾਹਰ ਨਿਕਲ ਲਈਏ। ਹਾਂਜੀ, ਤੇ ਹੁਣ ਰਾਤ ਦਾ ਟਾਈਮ ਹੈ ਤੇ 12 ਵੱਜਣ ਵਾਲੇ ਆ, ਤੇ ਤਾਂ ਕਰਕੇ ਘਰ ਜਾ ਕੇ ਆਪਾਂ ਤੰਗ ਨਹੀਂ ਕਰਨਾ ਕਿਸੇ ਨੂੰ। ਰੋਟੀ ਯਾਨੀ ਕਿ ਨਹੀਂ, ਇੱਥੇ ਹੀ ਖਾਵਾਂਗੇ ਆਪਾਂ ਢਾਬੇ ਤੇ।
ਆਪੇ ਤੰਗ ਹੋ ਲਈਏ।
ਆਪ ਹੀ ਤੰਗ ਹੋ ਲਈਏ, ਰੋਟੀ ਖਾਵਾਂਗੇ ਢਾਬੇ ਤੇ ਅੱਜ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਆ ਵੀ ਮੂਵੀ ਕਿੱਦਾਂ ਦੀ ਸੀ, ਕਿੱਦਾਂ ਦਾ ਲੱਗਿਆ, ਹੈਨਾ। ਚਲੋ ਪੰਮਾ, ਸਹੀ ਗੱਲ ਹੈ।
ਪੰਮਾ ਕਿਵੇਂ ਦਾ ਸੀ ਪੰਮਾ?
ਲੈ ਵੀ ਬੜਾ ਘੈਂਟ ਬਣਿਆ ਹੋਇਆ ਹੈ ਨਾ, ਘੈਂਟ ਬਣਾਤਾ ਯਾਰ ਗੁਲਾਟੀ।
ਉਹ ਤੀਜੀ ਵਾਰੀ ਆਇਆ ਮੇਰੇ ਖਿਆਲ ਨਾਲ ਉੱਥੇ ਨੂੰ।
ਇਹ ਕਿੰਨੀ ਵਾਰੀ ਆ ਚੁੱਕੇ ਆ ਯਾਰ।
ਨਹੀਂ ਆਇਆ ਤਾਂ ਕਿੰਨੀ ਵਾਰੀ ਆ, ਮਤਲਬ ਜਦੋਂ ਦਾ ਬਣਿਆ।
ਹਾਂ, ਪਰ ਆ ਜ਼ਿਆਦਾ ਸੋਹਣਾ ਬਣਾਤਾ ਨਾ। ਹਾਂਜੀ, ਤੇ ਵਾਰੀ ਹੈ ਹੁਣ ਰਿਵਿਊ ਦੀ, ਮਤਲਬ ਇੰਨੀ ਵੱਡੀ ਵੀਡੀਓ ਤੇ ਇਹ ਜਿਹੜਾ ਰਿਵਿਊ ਵੀ ਹੋਏਗਾ ਬੜਾ ਵੱਡਾ ਨਹੀਂ ਹੋਏਗਾ, ਆਪਾਂ ਬੋਰ ਨਹੀਂ ਕਰਾਂਗੇ, ਫਟਾਫਟ ਤੁਹਾਨੂੰ ਦੱਸਾਂਗੇ ਵੀ ਹੈ ਨਾ ਵੀ ਕਿੱਦਾਂ ਦੀ ਮੂਵੀ ਸੀ। ਤੇ ਮਤਲਬ ਪੰਜਾਬੀ ਸਿਨੇਮਾ ਦੇ ਵਿੱਚ ਪਹਿਲੀ ਵਾਰੀ ਮੇਰੇ ਹਿਸਾਬ ਨਾਲ ਇਦਾਂ ਦੀ ਮੂਵੀ ਬਣੀ ਹੈ, ਨਹੀਂ?
ਹਾਂ, ਉੱਦਾਂ ਵੀ ਮਤਲਬ ਐਕਸ਼ਨ ਕਾਫੀ ਹੈ ਇਹਦੇ ਵਿੱਚ।
ਮਤਲਬ ਇਹਦੇ 'ਚ ਬਹੁਤ ਜ਼ਿਆਦਾ ਐਕਸ਼ਨ ਹੈ। ਪਹਿਲਾਂ ਬਣੀ ਹੈ ਕੋ ਆਈ ਸੀ ਪਹਿਲਾਂ ਉਹਦੀ ਪ੍ਰਿੰਸ ਕਵਲਜੀਤ ਦੀ ਹੋਈ ਆਈ ਸੀ ਇੱਕ ਮੂਵੀ,
warning ਸੀ, ਉਹ ਸੀਰੀਜ਼ ਸੀ ਇਹਨਾਂ ਦੀ।
ਉਹ ਸੀਰੀਜ਼ ਸੀ ਮਤਲਬ। ਹਾਂ, ਹੁਣ ਵੱਡੇ ਪਰਦੇ ਤੇ ਇਦਾਂ ਪਹਿਲੀ ਵਾਰੀ ਆਈ ਹੈ। ਨਹੀਂ, ਇੱਕ ਉਹਦੀ ਜਿਹੜਾ ਪੰਮਾ ਉਹਦੀ ਨਾ ਇੱਕ ਪਹਿਲਾਂ ਮੂਵੀ ਆਈ ਸੀ, ਪਤਾ ਨਹੀਂ ਕਿੱਦਾਂ ਕਰਕੇ ਮੂਵੀ ਸੀ ਉਹ, ਜਿਹਦੇ ਚਾਹ ਚਾਹ ਪੱਤੀ।
ਇਹ warning ਸੀ, ਉਹ ਵੈਬ ਸੀਰੀਜ਼ ਸੀ ਨਾ ਬਣਾਈ ਪਹਿਲਾਂ ਇਹਨਾਂ ਨੇ।
ਅੱਛਾ, ਨਹੀਂ, ਸਿਨੇਮੇ 'ਚ ਲੱਗੀ ਸੀ।
warning ਵੈਬ ਸੀਰੀਜ਼ ਸੀ ਇਹਨਾਂ ਦੀ, ਪਾਰਟ 2 ਲੋਂਚ ਕੀਤੇ ਸੀ ਇਹਨਾਂ ਨੇ।
ਅੱਛਾ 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 ਹਾਂ, ਤੇ ਉਹ ਆਈ ਸੀ, ਯਾਨੀ ਕਿ ਇਹ ਪਹਿਲੀ ਵਾਰੀ ਸਿਨੇਮੇ ਦੇ ਇਦਾਂ ਦੀ ਮੂਵੀ ਆਈ।
ਇਹ ਫਿਰ ਇਹਨਾਂ ਨੇ ਪੂਰੀ ਮੂਵੀ ਬਣਾਤੀ ਇਹਦੀ।
ਹਾਂ, ਤੇ ਯਾਨੀ ਕਿ ਇਹ ਹੈ ਵੀ ਤੁਸੀਂ ਫੈਮਿਲੀ ਦੇ ਨਾਲ ਜਾਓ ਪਰ ਬੱਚਿਆਂ ਨੂੰ ਨਾ ਲੈ ਕੇ ਜਾਓ, ਇਹ ਕਹਿ ਸਕਦੇ ਆ। ਬਾਕੀ ਇੰਨਾ ਵੀ ਕੁਝ ਖਰਾਬ ਨਹੀਂ, ਬੱਚੇ ਲੈ ਕੇ ਵੀ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਥੋੜੇ ਵੱਡੇ ਬੱਚੇ ਹੈ ਨਾ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਹਾਂ,
ਬਸ ਇਹ ਮਾਰ ਕਾਟ ਥੋੜੀ ਜ਼ਿਆਦਾ ਤੇ ਉਹ ਚੀਜ਼ਾਂ ਹੈਗੀਆਂ ਥੋੜੀਆਂ ਜੀਆਂ, ਤੇ ਬਾਕੀ ਤੁਸੀਂ ਇੰਜੋਏ ਪੂਰਾ ਕਰੋ ਕਿਉਂਕਿ ਹਾਸਾ ਨਹੀਂ ਰੁਕਦਾ, ਹਾਸਾ ਨਹੀਂ ਰੁਕਦਾ, ਨਹੀਂ ਮੰਨੀ, ਹਾਸਾ ਨਹੀਂ ਰੁਕਦਾ।
ਫਿਲਮ ਇੰਜੋਏ ਪੂਰਾ ਕਰੋਗੇ। ਪੰਮਾ
ਉਹ ਪੰਮਾ ਜਿਹੜਾ ਨਾ ਉਹ ਮਤਲਬ ਸੀਰੀਅਸ ਵੀ ਹੈ ਤੇ ਹਾਸਾ ਵੀ ਉਹਨੇ ਹੀ ਸਭ ਤੋਂ ਜ਼ਿਆਦਾ ਪਵਾਇਆ।
ਕਰੈਕਟਰ ਹੈ ਮੇਨ ਮੇਨ।
ਕਰੈਕਟਰ ਮੇਨ ਕਰੈਕਟਰ ਹੈ ਉਹ। ਗਿੱਪੀ ਗਰੇਵਾਲ ਤਾਂ ਚਲੋ ਹੈਗਾ ਹੀ ਹੈਗਾ, ਪਰ ਉਹ ਮੇਨ ਕਰੈਕਟਰ ਹੈ ਜਿਹੜਾ ਪੰਮਾ ਹੈ, ਜਿਹੜਾ ਪ੍ਰਿੰਸ ਕਵਲ ਜੀ, ਉਹਨੇ ਤਾਂ ਸਿਰਾ ਕਰਾਇਆ ਬਈ ਮੂਵੀ ਦੇ ਵਿੱਚ, ਹੈ ਨਾ।
ਹਾਂ
ਤੇ ਐਕਸ਼ਨ ਬੜਾ ਤਗੜਾ ਯਾਰ, ਪਹਿਲੀ ਵਾਰੀ ਦੇਖਿਆ ਯਾਰ ਪੰਜਾਬੀ ਸਿਨੇਮੇ ਦੇ ਵਿੱਚ ਇੰਨਾ ਤਗੜਾ ਐਕਸ਼ਨ।
ਹਾਂ, ਐਕਸ਼ਨ।
ਸਾਊਥ ਦੀ ਪੂਰੀ, ਯਾਨੀ ਕਿ ਸਾਊਥ ਦਾ, ਯਾਨੀ ਕਿ ਇਹਨਾਂ ਨੇ ਪੂਰੀ ਉਹ ਕੀਤੀ ਹੈ, ਉਹਦੀ
ਨਹੀਂ, ਕਾਪੀ ਨਹੀਂ ਕਹਿ ਸਕਦੇ, ਇਹਨਾਂ ਦਾ ਆਪਣਾ ਹੀ ਹੈ ਮਤਲਬ।
ਕਾਪੀ ਨਹੀਂ ਕੀਤੀ, ਮੇਰਾ ਕਹਿਣ ਦਾ ਮਤਲਬ ਯਾਰ, ਯਾਨੀ ਕਿ ਉਹਨਾਂ ਦੀ ਪੂਰੀ ਉਹ ਕੀਤੀ ਹੈ, ਯਾਨੀ ਕਿ ਬਰਾਬਰੀ ਕੀਤੀ ਹੈ।
ਹਾਂ, ਬਣਾਈ ਉਸ ਟਾਈਪ ਦੀ ਹੈ। ਬਰਾਬਰੀ ਕੀਤੀ ਹੈ, ਉਹ ਉਸੇ ਟਾਈਪ ਬਣਾਈ ਹੈ।
ਹਾਂ, ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਬਣਾਈ ਵੀ ਘੈਂਟ ਹੈ, ਸਿਰਾ ਮੂਵੀ ਹੈ ਪੂਰੀ ਸਿਰਾ।
ਬਣੀ ਵੀ ਹੈ। ਐਕਸ਼ਨ ਬਹੁਤ ਵਧੀਆ।
ਮਤਲਬ ਸਾਊਥ ਦੀਆਂ ਮੂਵੀਆਂ ਨਾਲੋਂ ਘੱਟ ਨਹੀਂ ਹੈਗੀ, ਸਿੱਧੇ ਜਾਂਦੀ ਸਾਊਥ।
ਮਤਲਬ ਗਿੱਪੀ ਗਿੱਪੀ ਗਰੇਵਾਲ ਦੇ ਦੋ ਕੁ ਡਾਇਲੋਗ ਨੇ, ਪਰ ਸਾਰੀ ਫਿਲਮ 'ਚ ਦਹਿਸ਼ਤ ਪੂਰੀ ਹੈ ਉਹਦੀ।
ਹਾਂ, ਅੱਖਾਂ ਨੀਲੀਆਂ ਉਹਦੀਆਂ, ਦਹਿਸ਼ਤ ਪੂਰੀ।
ਹਾਂ, ਦਹਿਸ਼ਤ ਪੂਰੀ ਦਿਖਾਈ ਹੈ।
ਯਾਨੀ ਕਿ ਫਿਲਮ ਪੂਰੀ ਨਹੀਂ ਦੱਸਾਂਗੇ ਆਪਾਂ, ਹੈ ਨਾ, ਤੁਹਾਡਾ ਮਜ਼ਾ ਖਰਾਬ ਹੋ ਜਾਣਾ। ਬਸ ਤੁਹਾਨੂੰ ਦੋ ਚਾਰ ਮੇਨ ਚੀਜ਼ਾਂ।
ਸਿਨੇਮੇ ਵਿੱਚ ਜਾ ਕੇ ਵੇਖੋ।
ਹਾਂ ਬਈ, ਉਹ ਪੂਰੀ ਫਿਲਮ 'ਚ ਉਹਨੇ ਡਾਇਲੋਗ ਸਿਰਫ ਦੋ ਕੀ ਬੋਲੇ ਆ ਗਿੱਪੀ ਗਰੇਵਾਲ ਨੇ।
ਹਾਂ,
ਹਾਂ, ਪੂਰੀ ਫਿਲਮ 'ਚ ਇਦਾਂ ਹੀ ਆ ਕੰਮ। ਜੇ ਉਹ ਮਤਲਬ ਆਪਾਂ ਸੋਚ ਰਹੇ ਸੀ ਵੀ ਜੇ ਉਹ ਡਾਇਲੋਗ ਬੋਲੇ, ਪਰ ਜੇ ਡਾਇਲੋਗ ਬੋਲ ਦਿੰਦਾ ਤਾਂ ਫਿਰ ਉਹ ਗੱਲਬਾਤ ਨਹੀਂ ਸੀ ਰਹਿਣੀ।
ਪਰ ਨਹੀਂ, ਸਹੀ ਸੀ। ਹਾਂ, ਦਹਿਸ਼ਤ ਰਹੀ ਹੈ ਉਹਦੀ, ਪੂਰੀ ਫਿਲਮ 'ਚ ਦਹਿਸ਼ਤ ਰਹੀ ਹੈ।
ਦਹਿਸ਼ਤ ਜਿਹੜੀ ਉਹਦੀ ਦਿਖਾਈ ਨਾ, ਉਹ ਹੋਏ। ਤੇ ਤੁਸੀਂ ਫਿਲਮ ਦੇਖ ਕੇ ਆਇਓ ਇੱਕ ਵਾਰੀ, ਬਾਹਲੀ ਘੈਂਟ ਮੂਵੀ ਆ, ਬਾਹਲੀ ਘੈਂਟ ਯਾਰ, ਸਿਰਾ ਮੂਵੀ। ਮਤਲਬ ਸਾਡੇ ਕਹਿਣ ਦੇ ਨਾ ਜਾਇਓ, ਯਾਨੀ ਕਿ ਤੁਸੀਂ ਉੱਦਾਂ ਜਾਇਓ, ਫਿਲਮ ਦੇਖ ਕੇ ਆਇਓ। ਬਹੁਤ ਸਿਰਾ ਮੂਵੀ ਆ ਯਾਰ, ਬੜੀ ਘੈਂਟ, ਜ਼ਿਆਦਾ, ਬਹੁਤ ਜ਼ਿਆਦਾ ਘੈਂਟ।
ਨਹੀਂ, ਪੰਜਾਬੀ ਸਿਨੇਮਾ ਨੂੰ ਉੱਪਰ ਲੈ ਕੇ ਜਾਣਾ ਚਾਹੀਦਾ ਹੈ ਤੇ ਵਧੀਆ ਬਣ ਰਹੀ ਹੈ ਤਾਂ।
ਹਾਂ, ਮਤਲਬ ਆਪਾਂ ਨੂੰ ਹਿੰਦੀ ਫਿਲਮਾਂ ਨੂੰ, ਜੇ ਹਿੰਦੀ ਫਿਲਮ ਲੱਗੀ ਹੈ ਤੇ ਉਹਨੂੰ ਤੁਸੀਂ ਨਾ ਦੇਖੋ। ਮਤਲਬ ਇਹ ਕਹਿੰਦੇ ਆ ਜੇ ਪੰਜਾਬੀ ਫਿਲਮ ਉਹਦੇ ਨਾਲ ਲੱਗੀ ਹੈ ਤਾਂ ਤੁਸੀਂ ਪੰਜਾਬੀ ਫਿਲਮ ਦੇਖੋ, ਤੇ ਜੇ ਫਿਲਮ ਨਹੀਂ ਲੱਗੀ ਕੋਈ ਪੰਜਾਬੀ, ਫਿਰ ਤੁਸੀਂ ਹਿੰਦੀ ਫਿਲਮ ਦੇਖ ਸਕਦੇ ਹੋ, ਫਿਰ ਕੋਈ ਇਸ਼ੂ ਨਹੀਂ, ਠੀਕ ਹੈ।
ਹਾਂ, ਏਦਾਂ ਦੀ ਫਿਲਮਾਂ ਤੇ ਦੇਖਣੇ ਤਾਂ ਹੀ ਪ੍ਰਮੋਟ ਹੋਣਗੀਆਂ।
ਹਾਂ, ਸਹੀ ਗੱਲ ਆ, ਆਪਣੀ ਜਿਹੜੇ ਸਿਨੇਮਾ ਉਹ ਅੱਗੇ ਆਉਣਾ ਚਾਹੀਦਾ, ਬਿਲਕੁਲ ਸਹੀ ਗੱਲ ਹੈ। ਤੇ ਬਹੁਤ ਜ਼ਿਆਦਾ ਘੈਂਟ ਮੂਵੀ ਹੈ ਤੇ ਤੁਸੀਂ ਜ਼ਰੂਰ ਦੇਖ ਕੇ ਆਓ। ਬਾਕੀ ਹੋਰ ਉਹਦੇ ਚ ਜੈਸਮਿਨ ਭਸੀਨ ਹੈ,
ਹਾਂ, ਉਹਦਾ ਵੀ ਛੋਟਾ ਜਿਹਾ ਰੋਲ ਹੈ ਵੈਸੇ ਤਾਂ।
ਉਹਦਾ ਛੋਟਾ ਜਿਹਾ ਰੋਲ ਆ, ਕੋਈ ਖਾਸ ਜ਼ਿਆਦਾ ਰੋਲ ਹੈ ਨਹੀਂ ਉਹਦਾ ਵੱਡਾ ਵਾਲਾ।
ਤੇ ਹਾਂ, ਮਤਲਬ ਜਿੰਨਾ ਵੀ ਹੈ ਠੀਕ ਹੈ ਤੇ ਬਾਹਲੀ ਜ਼ਿਆਦਾ ਘੈਂਟ ਮੂਵੀ ਹੈ।
ਪਰ ਜਿੰਨਾ ਵੀ ਹੈ ਵਧੀਆ ਉਹਦਾ।
ਮਤਲਬ ਪਹਿਲਾਂ ਅਸੀਂ ਫਿਲਮਾਂ ਦੇ ਏਦਾਂ ਕਿਤੇ ਗੱਲ ਨਹੀਂ ਕੀਤੀ, ਫਿਲਮਾਂ ਦੇਖ ਕੇ ਆਈ ਦੀਆਂ ਪਰ ਇੰਨੀ ਗੱਲ ਨਹੀਂ ਕੀਤੀ। ਅੱਜ ਪਹਿਲੀ ਵਾਰੀ ਇੰਨੀ ਜ਼ਿਆਦਾ ਗੱਲ ਕਰ ਰਹੇ ਰਿਵਿਊ।
ਪਹਿਲਾਂ ਉਹ ਕੀਤੀ ਸੀ ਆਪਾਂ ਤਰਸੇਮ ਜੱਸੜ ਦੀ ਗੱਲ, ਉਹ ਜਿਹੜੀ ਸੀ
ਹਾਂ, ਉਹ ਫਿਲਮ ਆਈ ਸੀ ਆਪਣੇ ਮਸਤਾਨੇ, ਮਸਤਾਨੇ ਫਿਲਮ, ਪਰ ਏਦਾਂ ਨਹੀਂ ਸੀ ਆਪਾਂ ਗੱਲ ਨਹੀਂ ਕੀਤੀ ਇੰਨੀ ਜ਼ਿਆਦਾ।
ਮਸਤਾਨੇ। ਹਾਂ, ਪਰ ਉਹ
ਤੇ ਬਾਕੀ ਮੂਵੀ ਬਹੁਤ ਜ਼ਿਆਦਾ ਘੈਂਟ ਆ, ਤੁਸੀਂ ਦੇਖ ਕੇ ਆਇਓ ਫੇਰ ਹੀ ਮਜ਼ਾ ਆਏਗਾ, ਠੀਕ ਹੈ। ਪਰ ਸਾਡੇ ਕਹਿਣ ਤੇ ਵੀ ਚਲੋ ਮੈਂ ਕਹਿੰਦਾ ਸਾਡੇ ਕਹਿਣ ਤੇ ਜਾਇਓ ਨਾ ਜਾਇਓ, ਮਤਲਬ ਸਾਡੇ ਕਹਿਣ ਤੇ ਜਾਇਓ, ਠੀਕ ਹੈ, ਤੇ ਨਾ ਜਾਇਓ ਸਾਡੇ ਕਹਿਣ ਤੇ,
ਜਾਇਓ ਜਾਇਓ, ਪਰ ਜਾਇਓ ਜ਼ਰੂਰ।
ਪਰ ਜਾਇਓ ਜ਼ਰੂਰ, ਠੀਕ ਹੈ ਨਾ। ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣੀ, ਠੀਕ ਹੈ ਜੀ।
ਮਤਲਬ ਬੰਦਾ ਬੋਰ ਨਹੀਂ ਹੁੰਦਾ ਪੂਰੀ ਫਿਲਮ 'ਚ।
ਹਾਂ, ਬੰਦਾ ਬੋਰ ਨਹੀਂ ਹੁੰਦਾ ਤੇ ਮਤਲਬ ਹਾਂ
2, 2.25 ਘੰਟੇ ਦੀ ਫਿਲਮ ਹੈ, ਬੰਦਾ ਬੋਰ ਨਹੀਂ ਹੁੰਦਾ ਮਤਲਬ ਉਹਦੇ ਵਿੱਚ 1% ਵੀ ਬੋਰ ਨਹੀਂ ਹੁੰਦਾ।
ਹਾਂ, ਪਰ ਸਾਡੀ ਤੇ ਵਧੀਆ ਫਿਲਮ ਹੈ, ਮਜ਼ਾ ਆਇਆ ਦੇਖ ਕੇ। ਤੇ ਬਸ ਹੁਣ ਆਪਾਂ ਘਰ ਜਾ ਰਹੇ ਹਾਂ, ਠੀਕ ਹੈ ਜੀ। ਤੇ 12 ਤੋਂ ਉੱਪਰ ਟਾਈਮ ਹੋ ਗਿਆ ਤੇ ਨੰਨੂ, ਹਾਂ, ਤੇ ਨੰਨੂ ਵੀ ਲੱਗਦਾ ਸੋ ਗਈ ਹੋਣੀ ਹੈ ਹਨਾ।
12:30 ਹੋ ਗਏ ਆ, 12:30 ਸੋ ਗਈ ਹੈ।
ਤੇ ਹੁਣ ਮੇਰੇ ਖਿਆਲ ਨਾਲ ਹੁਣ ਤਾਂ ਕੁੱਤੇ ਹੀ ਕੁੱਤੇ ਦਿਖਣਗੇ ਰੋਡ ਤੇ। ਚਲ ਗੱਡੀ ਆਪਾਂ ਘਰ ਦੇ ਮੂਹਰੇ ਜਾ ਕੇ ਲਾ ਦੇਣੀ ਹੈ, ਠੀਕ ਹੈ ਨਾ। ਵੈਸੇ ਇੱਕ ਗੱਲ ਹੋਰ ਹੈ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਦੇਖਿਆ ਵੀ ਹੱਲੇ ਵੀ ਢਾਬੇ ਖੁੱਲੇ ਹੋਏ ਸੀ 12 ਵਜੇ। ਆ ਹੁਣ 12 ਵਜੇ ਦਾ ਟਾਈਮ ਸੀ ਤੇ ਹੱਲੇ ਵੀ ਲੋਕ ਬੈਠੇ ਹੋਏ ਸੀ, ਕਿਉਂਕਿ ਹਾਂ 12:30, ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕੀ ਉੱਧਰ, ਉਹ ਸ਼ਹਿਰ ਇਦਾਂ ਦਾ ਨਾ, ਫਿਰ ਉੱਧਰ ਲੋਕੀ ਜਾਗਦੇ ਰਹਿੰਦੇ ਆ ਹਨਾ, ਕੰਮਾਂ ਕਾਰਾਂ ਵਾਲੇ, ਹੋਰ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ।
ਹਾਂ, 12:30। ਜਾਗਦੇ ਰਹਿੰਦੇ। ਇਹ ਸਿਨੇਮੇ 'ਚ ਇੱਕ ਹੋਰ ਸ਼ੋਅ ਸੀ ਆਪਣੇ ਤੋਂ ਬਾਅਦ ਵੀ ਸੀਗਾ ਇੱਕ ਸ਼ੋਅ।
ਹਾਂ, ਇੱਕ ਸ਼ੋਅ ਹੋਰ ਸੀਗਾ ਤੇ ਤਾਂ ਹੀ ਮੇਰੇ ਖਿਆਲ ਨਾਲ ਨਾ ਉਹ ਰੱਖਦੇ ਆ ਖੁੱਲਾ, ਕਿਉਂਕਿ ਉਹਨਾਂ ਨੂੰ ਪਤਾ ਲੋਕੀ ਆਉਂਦੇ ਰਹਿੰਦੇ।
ਹਾਂ, ਲੋਕੀ ਆਉਂਦੇ
ਪਰ ਹੁਣ ਜਦੋਂ ਅਸੀਂ ਆਏ, ਹੁਣ ਉਹਨਾਂ ਨੇ ਬੰਦ ਕਰਤਾ ਸੀ, ਯਾਨੀ ਕਿ 12 ਵਜੇ ਤੱਕ ਹੀ ਖੁੱਲਾ ਰਹਿੰਦਾ।
ਲਾਸਟ ਅਸੀਂ ਸੀਗੇ।
ਹਾਂ, ਬਸ 12 ਵਜੇ ਤੱਕ ਯਾਨੀ ਕਿ ਖੁੱਲਾ ਰਹਿੰਦਾ। ਹੁਣ ਇਹ ਨਹੀਂ ਪਤਾ ਸ਼ਨੀਵਾਰ ਹੀ ਖੁੱਲਾ ਰਹਿੰਦਾ ਜਾਂ ਉੱਦਾਂ। ਤੇ
ਨਹੀਂ, ਕਈ ਢਾਬੇ ਖੁੱਲੇ ਰਹਿੰਦੇ ਆ, ਉਹ ਅੱਗੇ ਜਾ ਕੇ ਹੈਗੇ ਆ ਇੱਕ ਦੋ ਹੋਰ।
ਹਾਂ ਹਾਂ, ਤੇ ਮਜ਼ਾ ਆਇਆ। ਤੇ ਬਾਕੀ ਹੁਣ ਘਰ ਜਾਂਦੇ ਆ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਇਸ ਵਲੌਗ ਨੂੰ ਆਪਾਂ ਕਰਦੇ ਆ ਇੱਥੇ ਹੀ ਖਤਮ, ਠੀਕ ਹੈ ਜੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਹੈ ਨਾ, ਤੇ ਫਿਲਮ ਜ਼ਰੂਰ ਦੇਖ ਕੇ ਆਇਓ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।